ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. Punjab ਦੇ ਵਿੱਚ ਅਕਸਰ ਮਾਹੌਲ ਖਰਾਬ ਕਰਨ ਦੀ ਨੀਅਤ ਦੇ ਨਾਲ ਕੁਝ ਸਮਾਜ ਵਿਰੋਧੀ ਤਾਕਤਾਂ ਵੱਲੋਂ ਖਾਲਿਸਤਾਨ ਦੇ ਹੱਕ ਦੇ ਵਿੱਚ ਲਭਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਸਬੰਧ ਦੇ ਵਿੱਚ ਗੜਸ਼ੰਕਰ ਹੁਸ਼ਿਆਰਪੁਰ ਰੋਡ ਤੇ ਸਥਿਤ ਪੈਂਦੇ ਅੱਡਾ ਬਡੇਸਰੋ ਦੇ ਗੁਰਦੁਆਰਾ ਸਾਹਿਬ ਦੀ ਕੰਧ ਉੱਤੇ ਖਾਲਿਸਤਾਨ ਦੇ ਹੱਕ ਦੇ ਵਿੱਚ ਛੱਬੀ ਇੱਕ ਦੋ ਹਜ਼ਾਰ ਚੌਵੀ ਨੂੰ ਪੰਜਾਬ ਖਾਲਿਸਤਾਨ ਦੀਆਂ ਵੋਟਾਂ ਦੀ ਰਿਜ਼ਰਵੇਸ਼ਨ ਸ਼ੁਰੂ ਹੋਣ ਦਾ ਕੰਧਾਂ ਉੱਤੇ ਲਿਖਿਆ ਹੋਇਆ ਮਿਲਿਆ। ਪਿੰਡ ਵਾਸੀਆਂ ਮੁਤਾਬਕ ਜਦੋਂ ਉਹਨਾਂ ਖਾਲਿਸਤਾਨ ਬਾਰੇ ਲਿਖਿਆ ਹੋਇਆ ਦੇਖਿਆ ਤਾਂ ਥਾਣਾ ਗੜਸ਼ੰਕਰ police ਨੂੰ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਕੰਧਾਂ ਉੱਤੇ ਲਿਖਿਆ ਹੋਇਆ ਮਿਟਾਇਆ ਗਿਆ। ਇਸ ਸਬੰਧ ਦੇ ਵਿੱਚ ਥਾਣਾ ਗੜਸ਼ੰਕਰ ਦੇ ਐਸਐਚਓ ਜੈਪਾਲ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲਣ ਤੇ ਤੁਰੰਤ ਬਾਅਦ ਉਹ ਮੌਕੇ ਉੱਤੇ ਪੁੱਜੇ ਅਤੇ ਹੁਣ ਸੀਸੀਟੀਵੀ ਕੈਮਰਿਆਂ ਨੂੰ ਖੰਗਾਲ ਕਰਕੇ ਲਗਾਤਾਰ ਪੜਤਾਲ ਕਰ ਰਹੇ ਹਨ। ਗੜਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਇਹ ਜੋ ਪੰਜਾਬ ਦੇ ਵਿੱਚ ਸ਼ਰਾਰਤੀ ਅੰਸ਼ ਵਾ, ਇਹ ਮਿਲੀ ਭੁਗਤ ਵਾ, ਉਹਨਾਂ ਦੇ ਜੋ ਸੰਬੰਧੀ ਹੈ, ਮਾਹੌਲ ਖਰਾਬ ਕਰਨਾ ਚਾਹੁੰਦੇ ਹੈ ਪੰਜਾਬ ਦਾ। ਇਹ ਘਟੀਆ ਸੋਚ ਹੈ। ਇੱਦਾਂ ਦੀ ਸੋਚ ਨਹੀਂ ਕਰਨੀ ਚਾਹੀਦੀ, ਪਿੰਡਾਂ ਦੇ ਵਿੱਚ ਇਲਤ ਨਹੀਂ ਕਰਨੀ ਚਾਹੀਦੀ। ਇਹਨਾਂ ਦੀ ਅਸੀਂ ਸ਼ਬਦ ਨਿੰਦਿਆ ਦੇ ਵਿੱਚ ਨਿਖੇਧੀ ਕਰਦੇ ਹਾਂ। ਗੁਰੂ ਘਰ ਦੇ ਪ੍ਰਧਾਨ ਦੋਏ ਖੜ੍ਹੇ ਆ, ਪਿੰਡ ਦਾ ਸਾਰਾ ਮਾਹੌਲ ਖਰਾਬ ਹੁੰਦਾ, ਇਸ ਕਰਕੇ police ਨੂੰ ਵੀ ਸੂਚਨਾ ਕਰ ਦਿੱਤੀ ਹੈ। ਇਸ ਕਰਕੇ ਇਹ ਸ਼ਰਾਰਤੀ ਅੰਸ਼ਾਂ ਨੂੰ police ਨੂੰ ਨੱਥ ਪਾਉਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਿਸਤਾਨ ਦੇ ਹੱਕ 'ਚ ਲਿਖਿਆ।
ਇਹ ਕੋਈ ਵੀ ਜਿਹੜਾ ਸ਼ਰਾਰਤੀ ਅਨਸਰ ਹੈ, ਇਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਜਿਹੜੇ ਸ਼ਰਾਰਤ ਕਰ ਰਿਹਾ ਆ, ਇਹਦੇ ਖਿਲਾਫ ਜੋ ਵੀ ਅਫਸਰਾਂ ਦੇ ਹੁਕਮਾਂ ਨਾਲ ਬਣਦੀ ਕਾਰਵਾਈ ਜਿਹੜੀ ਇਹਦੇ ਖਿਲਾਫ, ਇਹਨੂੰ ਟਰੇਸ ਕਰਕੇ ਇਹਦੇ ਖਿਲਾਫ ਜਿਹੜੀ ਕੀਤੀ ਜਾਏਗੀ।
ਸਰ, ਇੱਥੇ ਅਹ, ਜਿਹੜਾ ਜੀ ਲਿਖਿਆ ਹੋਇਆ, ਇਹ ਗੁਰਦੁਆਰੇ ਦੇ ਕੋਲ ਕੰਧ ਕੰਧ ਤੇ ਲਿਖਿਆ ਹੋਇਆ ਜੀ ਇੱਥੇ ਬੜੇ ਸਿਰ।
ਇਹ ਤਾਂ ਹੁਣ ਮੈਨੂੰ ਫੋਨ ਆਇਆ ਸੀਗਾ ਵੀ ਇੱਦਾਂ ਦਾ ਕਰਕੇ ਇੱਥੇ ਜਿਹੜਾ ਇੱਕ ਮੈਸੇਜ ਲਿਖਿਆ ਆ ਵੀ ਇੰਨੀ ਤਰੀਕ ਨੂੰ ਵੋਟ ਹੋ ਰਹੀ ਹੈ ਉਹਦੇ ਸੰਬੰਧੀ, ਤੇ ਇਹਦੇ ਲਈ ਜਿਹੜਾ ਹੁਣ ਸੀਸੀਟੀਵੀ ਕੈਮਰੇ ਚੈੱਕ ਕਰਕੇ ਜਿਹੜਾ ਵੀ ਇਹ ਸ਼ਰਾਰਤੀ ਅਨਸਰ ਹੋਊਗਾ, ਉਹਦੇ ਖਿਲਾਫ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।